ਸਤਿ ਸ੍ਰੀ ਅਕਾਲ ਜੀ। Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਬੇਸਣ ਦੀ ਬਰਫੀ ਬਣਾਈਏ। ਉਹਦੇ ਵਾਸਤੇ ਆਪਾਂ ਨੂੰ ਕੀ ਕੀ ਚੀਜ਼ਾਂ ਦੀ ਜ਼ਰੂਰਤ ਆ ਤੇ ਆਪਾਂ ਨੂੰ ਕਿਹੜੀ ਕਿਹੜੀ ਕਿੰਨੀ ਕਿੰਨੀ ਮੈਜਰਮੈਂਟ ਲੈਣੀ। ਲਓ ਜੀ, ਅਸੀਂ 3 ਕੱਪ, ਇਹ 250 ਗ੍ਰਾਮ ਦਾ ਕੱਪ ਆ, ਅਸੀਂ 3 ਕੱਪ ਬੇਸਣ ਦੇ ਲੈ ਲਏ। ਬੇਸਣ ਨੂੰ ਛਾਣ ਕੇ ਲੈਣਾ, ਅਸੀਂ ਇਹਦੇ ਵਿੱਚ ਛਾਣ ਕੇ ਪਾ ਲਿਆ ਜੀ। ਤੇ 1.5 ਕੱਪ ਅਸੀਂ ਘਿਓ ਦਾ ਲਿਆ ਜੀ। ਤੇ 3 ਕੱਪ ਸਾਡਾ ਬੇਸਣ ਆ ਤੇ 2.5 ਕੱਪ ਅਸੀਂ ਚੀਨੀ ਲਈ ਆ। ਤੁਸੀਂ 3 ਕੱਪ ਵੀ ਲੈ ਸਕਦੇ ਚੀਨੀ, ਬਰਾਬਰ ਵੀ ਪਾ ਸਕਦੇ ਆ, ਤੇ ਅਸੀਂ ਥੋੜ੍ਹਾ ਜਿਹਾ ਘੱਟ ਰੱਖੀ ਆ। ਤੇ ਅਸੀਂ 2.5 ਕੱਪ ਚੀਨੀ ਲਈ ਆ ਤੇ 1.25 ਕੱਪ ਅਸੀਂ ਪਾਣੀ ਲਿਆ ਤੇ 1.5 ਕੱਪ ਹੀ ਅਸੀਂ ਸੁੱਕਾ ਦੁੱਧ ਲਿਆ ਵਾ। ਤੇ ਥੋੜ੍ਹੀਆਂ ਅਸੀਂ ਕੇਸਰ ਦੀਆਂ ਪੱਤੀਆਂ ਤੇ ਛੋਟੀ ਇਲਾਇਚੀ ਦੇ ਬੀਜ ਲਏ ਆ। ਲਓ ਜੀ, ਹੁਣ ਆਪਾਂ ਬੇਸਣ ਦੀ ਬਰਫੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਗੈਸ ਔਨ ਕਰਦੇ ਹਾਂ। ਕੜਾਹੀ ਰੱਖ ਦਿੱਤੀ ਸਿਮ ਗੈਸ ਦੇ ਉੱਤੇ। ਸਭ ਤੋਂ ਪਹਿਲਾਂ ਜੀ ਆਪਾਂ ਬੇਸਣ ਪਾ ਦੇਣਾ। ਬੇਸਣ ਨੂੰ ਆਪਾਂ ਡਰਾਈ ਰੋਸਟ ਹੀ ਕਰਨਾ ਪਹਿਲਾਂ। ਲਓ ਜੀ, ਆਪਾਂ ਬੇਸਣ ਨੂੰ 2-3 ਮਿੰਟ ਭੁੰਨਦੇ ਹਾਂ। ਇਹਨੂੰ ਬਿਨਾਂ ਘਿਓ ਪਾਏ ਤੋਂ ਭੁੰਨਣਾ ਵਾ। ਜਦੋਂ ਆਪਾਂ ਜਿੱਦਾਂ ਦਾਣੇ ਭੁੱਜਦਿਆਂ ਦੀ ਸਮੈਲ ਆਉਂਦੀ ਹੁੰਦੀ ਹੈ, ਛੋਲਿਆਂ ਦੇ ਦਾਣੇ ਭੁੱਜਦੇ ਆ, ਤਾਂ ਓਨੀ ਕੁ ਸਮੈਲ ਆਉਣ ਲੱਗ ਜਾਵੇ। ਇਹਨੂੰ ਆਪਾਂ ਨੂੰ 2-3 ਮਿੰਟ ਲੱਗ ਜਾਣੇ ਆ। ਡਰਾਈ ਰੋਸਟ ਕਰ ਲਿਆ ਬੇਸਣ ਨੂੰ। ਇਹਨੂੰ 5 ਮਿੰਟ ਲੱਗੇ ਸਾਨੂੰ, ਕਿਉਂਕਿ 3 ਕੱਪ ਸੀ, ਪੌਣਾ ਕਿਲੋ ਸਮਝ ਲਓ ਸੀਗਾ ਇਹ, ਥੋੜ੍ਹਾ ਟਾਈਮ ਲੱਗਿਆ। ਬਿਲਕੁਲ ਸਿਮ ਤੇ ਹੀ ਕਰਨਾ ਇਹਨੂੰ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਘਿਓ ਪਾ ਕੇ ਭੁੰਨਣਾ ਵਾ। ਹੁਣ ਆਪਾਂ ਇਹਨੂੰ, ਜਿਹੜਾ ਆਪਾਂ 3 ਕੱਪ ਹੈਗੇ ਨੇ ਬੇਸਣ ਦੇ ਤੇ 1.5 ਕੱਪ ਘਿਓ ਦਾ ਲਿਆ ਵਾ, ਇਹਨੂੰ ਆਪਾਂ ਥੋੜ੍ਹਾ ਥੋੜ੍ਹਾ ਪਾ ਕੇ ਬੇਸਣ ਨੂੰ ਭੁੰਨਣਾ ਵਾ। ਤੇ ਫਲੇਮ ਇਹਦਾ ਸਿਮ ਹੀ ਰੱਖਣਾ ਜੀ ਚੁੱਲ੍ਹੇ ਦਾ। ਇਹ ਗੁਠਲੀਆਂ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ, ਇਹਦੇ 'ਚ ਗੁਠਲੀਆਂ ਵਗੈਰਾ ਨਹੀਂ ਪੈਣ ਦੇਣੀਆਂ। ਤੇ ਥੋੜ੍ਹਾ ਥੋੜ੍ਹਾ ਘਿਓ ਪਾ ਕੇ ਇਹਨੂੰ ਤੁਸੀਂ ਭੁੰਨਣਾ ਵਾ।
ਲਓ ਜੀ, ਆਪਾਂ ਹਿਲਾਉਂਦੇ ਹੋਏ ਇਹਨੂੰ ਭੁੰਨ ਲੈਣਾ, ਇਹਨੂੰ 5 ਕੁ ਮਿੰਟ ਲੱਗ ਜਾਣੇ ਭੁੱਜਦੇ ਨੂੰ। ਆਪਾਂ ਘਿਓ ਹੋਰ ਪਾ ਲਈਏ ਜੀ। ਥੋੜ੍ਹਾ ਜਿਹਾ ਘਿਓ ਅਸੀਂ ਰੱਖ ਲਿਆ ਵੀ ਜੇ ਲੋੜ ਪਈ, ਕਈ ਵਾਰੀ ਘਿਓ ਜ਼ਿਆਦਾ ਵੀ ਹੋ ਸਕਦਾ। ਪਰ ਅਸੀਂ 3 ਕੱਪ ਬੇਸਣ ਦੇ ਤੇ 1.5 ਕੱਪ ਘਿਓ ਦਾ ਲਿਆ। ਤੇ ਕਈ ਵਾਰੀ ਹੁੰਦਾ ਨਾ ਬੇਸਣ ਪਤਲਾ ਤੇ ਮੋਟੇ ਦਾ ਵੀ ਫਰਕ ਹੁੰਦਾ ਵਾ, ਵੀ ਜੇ ਮੋਟਾ ਬੇਸਣ ਹੋਵੇ ਤਾਂ ਉਹ ਥੋੜ੍ਹਾ ਘਿਓ ਵੱਧ ਲੈਂਦਾ ਵਾ, ਤੇ ਜੇ ਪਤਲਾ ਬੇਸਣ ਆ ਤਾਂ ਉਹ ਘਿਓ ਘੱਟ ਲਊਗਾ। ਤੇ ਫਲੇਮ ਤੁਸੀਂ ਸਿਮ ਤੇ ਹੀ ਰੱਖਣਾ ਜੀ, ਤਾਂ ਕਿ ਆਪਣਾ ਬੇਸਣ ਸੜ ਨਾ ਜਾਵੇ ਤੇ ਵਿੱਚੋਂ ਕੱਚਾ ਨਾ ਰਹਿ ਜਾਵੇ। ਲਓ ਜੀ, ਆਪਣਾ ਬੇਸਣ ਭੁੱਜ ਗਿਆ। ਆਪਾਂ ਜਿਹੜਾ ਘਿਓ ਪਾ ਕੇ ਬੇਸਣ ਨੂੰ ਭੁੰਨਿਆ, ਬਿਲਕੁਲ ਕਲਰ ਚੇਂਜ ਨਹੀਂ ਹੋਣਾ ਚਾਹੀਦਾ, ਤਾਂ ਕਿ ਸਿਮ ਤੇ ਬਿਲਕੁਲ ਭੁੰਨਿਆ ਵਾ ਇਹਨੂੰ। ਦੇਖੋ ਜੀ, ਇੱਦਾਂ ਦਾ ਕਲਰ ਆ ਇਹਦਾ, ਤੇ ਬਿਲਕੁਲ ਇਹਨੇ ਘਿਓ ਛੱਡ ਦਿੱਤਾ ਵਾ। ਤੇ ਹੁਣ ਆਪਾਂ ਇਹਨੂੰ ਗੈਸ ਤੋਂ ਉਤਾਰ ਲੈਣਾ ਵਾ। ਤੇ ਬਿਲਕੁਲ ਜਿੱਦਾਂ ਆਪਾਂ ਪ੍ਰਸ਼ਾਦ ਬਣਾਉਣੇ ਹੁੰਦੇ ਆ, ਇੱਦਾਂ ਜਦੋਂ ਮਹਿਕ ਆਉਣ ਲੱਗ ਜਾਵੇ ਇਹਦੀ ਤੇ ਉੱਪਰ ਘਿਓ ਛੱਡ ਦੇਵੇ, ਤੇ ਉਦੋਂ ਬੇਸਣ ਆਪਣਾ ਭੁੱਜ ਜਾਂਦਾ ਵਾ। ਲਓ ਜੀ, ਹੁਣ ਅਸੀਂ ਬੇਸਣ ਨੂੰ ਲਾਹ ਕੇ ਪਾਸੇ ਕਰਦੇ ਹਾਂ। ਬੇਸਣ ਨੂੰ ਅਸੀਂ ਉਤਾਰ ਦਿੱਤਾ ਤੇ ਇਹਦੇ ਵਿੱਚ ਕੜਛੀ ਮਾਰੀ ਜਾਣੀ ਦੀ ਆ, ਕਿਉਂਕਿ ਕੜਾਹੀ ਗਿੱਲੀ ਹੁੰਦੀ ਆ ਤੇ ਆਪਣਾ ਬੇਸਣ ਥੱਲੇ ਸੜ ਨਾ ਜਾਵੇ, ਗਰਮ ਹੁੰਦੀ ਆ। ਤੇ ਇਸ ਕਰਕੇ ਆਪਾਂ ਇਹਨੂੰ ਕੜਾਹੀ ਮਾਰੀ ਜਾਣੀ ਆ। ਦੂਜੇ ਪਾਸੇ ਆਪਾਂ ਚਾਸਨੀ ਧਰ ਦੇਣੀ ਆ। ਲਓ ਜੀ, ਅਸੀਂ ਇੱਕ ਫਰਾਈ ਪੈਨ ਲੈ ਲਿਆ। ਇਹਦੇ ਵਿੱਚ ਅਸੀਂ ਜਿਹੜੀ ਚੀਨੀ ਅਸੀਂ ਲਈ ਆ 2.5 ਕੱਪ ਤੇ 1.5 ਕੱਪ ਅਸੀਂ, 1.25 ਕੱਪ ਅਸੀਂ ਪਾਣੀ ਦਾ ਲਿਆ ਇਹਦੇ। ਪਹਿਲਾਂ ਅਸੀਂ ਪਾਣੀ ਪਾ ਦਿੰਦੇ ਹਾਂ। ਇੱਧਰ ਵੀ ਕੜਛੀ ਨਾਲ ਨਾਲ ਮਾਰੀ ਜਾਣੀ ਆ ਤਾਂ ਕਿ ਆਪਣਾ ਬੇਸਣ ਕੜਾਹੀ ਗਰਮ ਦੇ ਨਾਲ ਸੜੇ ਨਾ। ਬਿਲਕੁਲ ਸਿਮ ਗੈਸ ਤੇ ਭੁੰਨਣਾ ਤਾਂ ਕਿ ਇਹਦਾ ਕਲਰ ਬਿਲਕੁਲ ਚੇਂਜ ਨਾ ਹੋਵੇ ਬੇਸਣ ਦਾ। ਆਪਾਂ ਇਹਦੇ 'ਚ ਕੋਈ ਕਲਰ ਵਗੈਰਾ ਤਾਂ ਪਾਉਣਾ ਨਹੀਂਗਾ। ਲਓ ਜੀ, ਅਸੀਂ 1.25 ਕੱਪ ਪਾਣੀ ਲੈ ਲਿਆ ਤੇ 2.5 ਕੱਪ ਚੀਨੀ ਲੈਣ ਲੱਗੇ। ਆਪਾਂ ਇਹਦੀ ਚਾਸਨੀ ਬਣਾਉਣੀ ਆ। ਜਿਹੜੇ ਆਪਾਂ ਚਾਸਨੀ ਰੱਖ ਦਿੱਤੀ ਇਹਦੀ, ਤੇ ਇੱਧਰ ਆਪਾਂ ਇਹਨੂੰ ਠੰਡਾ ਹੋਣਾ ਰੱਖ ਦਿੱਤਾ। ਬਸ ਨਾਲ ਨਾਲ ਹਿਲਾ ਹਿਲਾ ਕੇ ਤੇ ਆਪਾਂ ਇਹਨੂੰ ਠੰਡਾ ਕਰ ਲੈਣਾ। ਤੇ ਇਹਦੇ ਵਿੱਚ ਅਸੀਂ ਜਿਹੜੇ ਕੇਸਰ ਦੇ ਧਾਗੇ ਤੇ ਇਲਾਇਚੀ ਲਈ ਆ, ਉਹ ਅਸੀਂ ਆਹ ਚਾਸਨੀ ਦੇ ਵਿੱਚ ਪਾਉਣ ਲੱਗੇ ਆ।
ਇਹਨੂੰ ਆਪਾਂ ਇੱਕ ਤਾਰ ਦੀ ਚਾਸ਼ਨੀ ਬਣਾਉਣਾ ਵਾ, ਆਪਣੀ ਚੀਨੀ ਥੱਲੇ ਨਾ ਲੱਗ ਜਾਵੇ। ਤੇ ਆਪਾਂ ਬੇਸਣ ਨੂੰ ਵੀ ਠੰਡਾ ਕਰਨਾ ਵਾ। ਜਦੋਂ ਆਪਣਾ ਬੇਸਣ 50% ਠੰਡਾ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਸੁੱਕਾ ਦੁੱਧ ਪਾਉਣਾ ਵਾ। ਓਨਾ ਚਿਰ ਆਪਾਂ ਹਿਲਾ ਕੇ, ਜਦ ਤੱਕ ਆਪਣੀ ਚਾਸ਼ਨੀ ਤਿਆਰ ਹੁੰਦੀ ਆ। ਤੇ ਆਪਾਂ ਗਰਮ ਗਰਮ ਦੇ ਵਿੱਚ ਜਿਹੜਾ ਸੁੱਕਾ ਦੁੱਧ ਆ, ਉਹ ਗਰਮ ਗਰਮ ਵਿੱਚ ਨਹੀਂ ਪਾਉਣਾ ਵਾ। ਜਦੋਂ ਆਪਾਂ ਗਰਮ ਗਰਮ ਵਿੱਚ ਪਾਵਾਂਗੇ, ਕਈ ਵਾਰੀ ਕੜਾਹੀ ਜ਼ਿਆਦਾ ਗਰਮ ਹੁੰਦੀ ਹੈ ਤੇ ਜਿਹੜਾ ਦੁੱਧ ਆ ਉਹ ਸੜ ਸਕਦਾ ਵਾ। ਇਸ ਕਰਕੇ ਇਹਨੂੰ ਆਪਾਂ 50% ਠੰਡਾ ਕਰ ਲੈਂਦੇ ਆ ਤੇ ਨਾਲ ਆਪਣੀ ਚਾਸ਼ਨੀ ਬਣਦੀ ਆ। ਇਹਦਾ ਹਿਲਾ ਹਿਲਾ ਕੇ ਠੰਡਾ ਕਰਨਾ ਵਾ ਤੇ ਚਾਸ਼ਨੀ ਵਿੱਚ ਵੀ ਨਾਲ ਦੀ ਨਾਲ ਕੜਛੀ ਮਾਰੀ ਜਾਣੀ ਆ। ਅਸੀਂ ਇਹਦੇ 'ਚ ਕੋਈ ਕਲਰ ਵਗੈਰਾ ਨਹੀਂ ਪਾਉਣਾ ਗਾ, ਬਿਨਾਂ ਕਲਰ ਤੋਂ ਬਣਾਉਣਾ ਸੀ। ਵਿੱਚ ਕੇਸਰ ਤੇ ਇਲਾਇਚੀ ਦੇ ਦਾਣੇ ਪਾਏ ਆ। ਆਪਾਂ ਗੈਸ ਬੰਦ ਕਰਦੇ ਹਾਂ ਜੀ। ਆਪਾਂ ਦੇਖਦੇ ਹਾਂ, ਚਾਸ਼ਨੀ ਨੂੰ ਚੈੱਕ ਕਰਦੇ ਹਾਂ ਵੀ ਇੱਕ ਤਾਰ ਦੀ ਬਣ ਗਈ। ਇੱਧਰ ਵੀ ਆਪਾਂ ਬੇਸਣ ਨੂੰ ਠੰਡਾ ਕਰੀ ਜਾਂਦੇ ਹਾਂ ਜੀ। ਤੇ ਜੇ ਆਪਣਾ ਬੇਸਣ 50% ਠੰਡਾ ਹੋ ਗਿਆ ਤੇ ਆਪਾਂ ਇਹਦੇ ਵਿੱਚ ਜਿਹੜਾ ਸੁੱਕਾ ਦੁੱਧ ਲਿਆ ਵਾ, 1.5 ਕੱਪ, 3 ਕੱਪ ਬੇਸਣ, 1.5 ਕੱਪ ਆਪਾਂ ਸੁੱਕਾ ਦੁੱਧ ਲਿਆ ਵਾ ਤੇ 2.5 ਕੱਪ ਚੀਨੀ ਲਈ ਆ ਤੇ 1.5 ਕੱਪ ਹੀ ਆਪਾਂ ਘਿਓ ਲਿਆ ਵਾ। ਘਿਓ ਅਸੀਂ 1.25 ਕੁ ਕੱਪ ਹੀ ਲਾਇਆ ਵਾ। ਜੋ ਇਹਨੂੰ ਇਹਦੇ ਵਿੱਚ ਮਿਕਸ ਕਰ ਦੇਣਾ। ਪਹਿਲਾਂ ਤੁਸੀਂ ਸੁੱਕੇ ਦੁੱਧ ਨੂੰ ਬੇਸਣ ਵਿੱਚ ਮਿਕਸ ਕਰ ਲਓ। ਚਾਸ਼ਨੀ ਆਪਣੀ ਬਣ ਕੇ ਤਿਆਰ ਹੋ ਗਈ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਪਾਉਣੇ ਆ।
ਲਓ ਜੀ, ਆਪਾਂ ਸਾਰੀ ਚਾਸਨੀ ਇਹਦੇ ਵਿੱਚ ਪਾ ਦਿੱਤੀ ਆ ਤੇ ਹੁਣ ਆਪਾਂ ਇਹਨੂੰ ਮਿਕਸ ਕਰਦੇ ਹਾਂ। ਹੁਣ ਆਪਾਂ ਇਹਨੂੰ ਵੀ 50% ਠੰਡਾ ਕਰਨਾ ਵਾ ਜਮਾਉਣ ਤੋਂ ਪਹਿਲਾਂ। ਲਓ ਜੀ, ਇਦਾਂ ਦੇ ਹੋ ਗਿਆ। ਕਲਰ ਵੀ ਆਪਣੇ ਆਪਾਂ ਕੇਸਰ ਦੇ ਧਾਗੇ ਪਾਏ ਆ ਵਿੱਚ, ਕੰਪਨੀਆਂ ਕੇਸਰ ਦੀਆਂ, ਤੇ ਇਸ ਕਰਕੇ ਇਹਦਾ ਕਲਰ ਠੀਕ ਆ ਗਿਆ। ਆਪਾਂ ਨੂੰ ਜਿੱਦਾਂ ਦਾ ਕਲਰ ਚਾਹੀਦਾ ਬੇਸਣ ਦਾ, ਕਿਉਂਕਿ ਅਸੀਂ ਕਿਸੇ ਵੀ ਚੀਜ਼ ਵਿੱਚ ਕਲਰ ਨਹੀਂ ਪਾਉਂਦੇ। ਇਹ ਹਿਲਾ ਹਿਲਾ ਕੇ ਥੋੜ੍ਹਾ ਠੰਡਾ ਕਰ ਲਿਆ, ਤਾਂ ਕਿ ਹੁਣ ਆਪਾਂ ਜਿਹਦੇ ਵਿੱਚ ਵੀ ਇਹਨੂੰ ਜਮਾਉਣਾ ਵਾ, ਟਰੇ ਦੇ ਵਿੱਚ ਜਮਾਉਣਾ ਜਾਂ ਸਾਡਾ ਥੋੜ੍ਹਾ ਜ਼ਿਆਦਾ ਅਸੀਂ ਪਰਾਤ ਵਿੱਚ ਪਾਉਣ ਲੱਗੇ ਹਾਂ। ਤੇ ਪਰਾਤ ਨੂੰ ਅਸੀਂ, ਲਓ ਜੀ, ਇੱਧਰ ਅਸੀਂ ਪਰਾਤ ਨੂੰ ਘਿਓ ਲਾ ਕੇ ਰੱਖ ਲਿਆ ਸੀਗਾ। ਕੋਈ ਵੀ ਤੁਸੀਂ ਟਰੇ ਜਾਂ ਜਿਹਦੇ ਵਿੱਚ ਜਿੰਨਾ ਕੁ ਤੁਹਾਡਾ ਮਤਲਬ ਕਿ ਕੁਆਂਟਿਟੀ ਹੈਗੀ, ਸਾਡੀ ਥੋੜ੍ਹੀ ਜਿਹੀ ਕੁਆਂਟਿਟੀ ਜ਼ਿਆਦਾ ਵਾ, ਤੇ ਇਸ ਕਰਕੇ ਫਿਰ ਅਸੀਂ ਪਰਾਤ ਵਿੱਚ ਪਾਉਣਾ ਵਾ। ਤੇ ਇਹਨੂੰ 5 ਕੁ ਮਿੰਟ ਵਾਸਤੇ ਇੱਦਾਂ ਹਿਲਾ ਕੇ ਇਹਦੇ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਇੱਦਾਂ ਹੱਥ ਨਾਲ ਠੰਡਾ, ਇਹਦੇ ਨਾਲ ਠੰਡਾ ਕਰ ਲਓ ਕੜਛੀ ਨਾਲ। ਤੇ ਆਪਾਂ ਹੁਣ ਇਹਦੇ ਵਿੱਚ ਪਲਟ ਦਿੰਦੇ ਹਾਂ। ਤਾਂ ਕਿ ਇੱਕ ਸਾਰ ਹੋ ਜਾਵੇ ਸਾਰਾ। ਲਓ ਜੀ, ਆਪਾਂ ਇਹਨੂੰ ਹੁਣ 2 ਘੰਟੇ ਰੱਖਦੇ ਹਾਂ। 2 ਘੰਟੇ ਬਾਅਦ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਵੀ ਆਪਣਾ ਬੇਸਣ ਕਿੱਦਾਂ ਦਾ ਬਣਿਆ, ਪੀਸ ਵਗੈਰਾ ਕੱਟਾਂਗੇ। 2 ਘੰਟੇ ਇਹਨੂੰ ਠੰਡੇ ਹੋਣ ਨੂੰ ਲੱਗ ਜਾਣੇ।
ਤੇ ਉਹਦਾ ਕਲਰ ਬਹੁਤ ਸੋਹਣਾ ਆਇਆ। ਕੇਸਰ ਦੇ ਨਾਲ ਵੀ ਰੰਗ ਪਾਉਣ ਦੀ ਕੋਈ ਜ਼ਰੂਰਤ ਨਹੀਂ ਗੀ। ਕੇਸਰ ਦੇ ਫਾਇਦੇ ਵੀ ਆ ਤੇ ਕਲਰ ਦੇ ਆਪਾਂ ਨੂੰ ਨੁਕਸਾਨ ਹੁੰਦੇ ਆ। ਆਪਾਂ ਨੂੰ ਨਹੀਂ ਇੱਦਾਂ ਦੀਆਂ ਚੀਜ਼ਾਂ ਵਰਤਣੀਆਂ ਚਾਹੀਦੀਆਂ। ਸਾਡੀ ਬੇਸਣ ਵਾਲੀ ਬਰਫੀ ਬਣ ਕੇ ਜੰਮ ਗਈ ਆ। ਅਸੀਂ 2-3 ਘੰਟੇ ਬਾਅਦ ਦੇਖੀ ਤੇ ਐਨ ਬਿਲਕੁਲ ਜੰਮਿਆ ਪਿਆ ਬੇਸਣ ਵਾਲੀ ਬਰਫੀ। ਜਿਵੇਂ ਕੇਸਰ ਪਾ ਕੇ ਆਪਾਂ ਕਰੀਮੀ ਬਰਫੀ ਬਣਾਈ ਹੈ ਬੇਸਣ ਵਾਲੀ। ਲਓ ਜੀ, ਹੁਣ ਆਪਾਂ ਇਹਨੂੰ ਕੱਟਦੇ ਹਾਂ। ਦੇਖੋ ਕਿੰਨਾ ਸੋਹਣਾ ਇਹਦਾ ਕਲਰ ਆਇਆ। ਕੇਸਰ ਪਾ ਕੇ ਬਣਾਇਆ ਆਪਾਂ, ਨੈਚੁਰਲ ਕਲਰ ਆ ਇਹਦਾ, ਕੋਈ ਕਲਰ ਵਗੈਰਾ ਨਹੀਂ ਵਿੱਚ ਪਾਇਆ। ਲਓ ਜੀ, ਆਪਾਂ ਹੁਣ ਇਹਦੇ ਪੀਸ ਕਰ ਲੈਂਦੇ ਹਾਂ ਜੀ ਹੁਣ। ਪਹਿਲਾ ਪੀਸ ਥੋੜ੍ਹਾ ਜਿਹਾ ਮੁਸ਼ਕਲ ਨਿਕਲਦਾ ਹੁੰਦਾ। ਆਪਾਂ ਹੌਲੀ ਹੌਲੀ ਸਾਰੇ ਪੀਸ ਕੱਢਦੇ ਹਾਂ। ਲਓ ਜੀ, ਸਾਡੀ ਬੇਸਣ ਦੀ ਕਰੀਮੀ ਬਰਫੀ ਬਣ ਕੇ ਤਿਆਰ ਹੋ ਗਈ ਆ। ਅਸੀਂ ਸਾਰੇ ਪੀਸ ਕੱਟ ਲਏ ਆ। 2 ਕਿਲੋ ਇਹ ਬਰਫੀ ਸਾਡੀ ਤਿਆਰ ਹੋਈ ਆ। ਅੱਜ ਕੱਲ੍ਹ ਤੀਆਂ ਦੇ ਦਿਨ ਆ, ਸਾਵਣ ਦਾ ਮਹੀਨਾ, ਤੀਆਂ ਦੇ ਦਿਨ ਤੇ ਰੱਖੜੀ ਦੇ ਦਿਨ ਨੇ। ਤੁਸੀਂ ਵੀ ਘਰ ਵਿੱਚ ਬੇਸਣ ਦੀ ਇਹ ਕਰੀਮੀ ਬਰਫੀ ਬਣਾ ਕੇ ਦੇਖਿਓ ਕੇਸਰ ਪਾ ਕੇ, ਤੇ ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਕਿ ਤੁਹਾਡੀ ਬਰਫੀ ਕਿੱਦਾਂ ਦੀ ਬਣੀ ਇਸ ਮੈਜ਼ਰਮੈਂਟ ਦੇ ਨਾਲ। ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ।